ਉਹ ਭਾਜੀ ਜਿਵੇਂ ਆਪਣੀ ਆਪਣੀ ਥਿੰਕਿੰਗ ਹੁੰਦੀ ਸੋਚਣ ਦੀ, ਮੇਰੀ ਆਪਣੀ ਇਹੋ ਜਿਹੀ ਸੋਚ ਆ ਕਿ ਜਿੱਦਣ ਆਪਾਂ ਹਨਾ ਐਕਸ਼ਨ ਕਰਨਾ ਭਾਜੀ, ਜਿਵੇਂ ਜਿਹਦੇ ਅਗਾੜੀ ਵੀ ਕਰਨਾ, ਪਹਿਲੀ ਗੱਲ ਸਾਰੇ ਭਰਾ ਹੀ ਹੁੰਦੇ ਆ ਹਨਾ, ਬਾਹਰ ਭਰਾ ਅੰਦਰ ਗਰਾਊਂਡ 'ਚ ਆਪਾਂ ਹਨਾ, ਜਿਹਦੇ ਅਗਾੜੀ ਜਿੱਦਣ ਜਿਵੇਂ ਐਕਸ਼ਨ ਕਰਤਾ ਇੱਕ ਦਿਨ, ਫਿਰ ਸਾਰੀ ਦਿਹਾੜੀ ਉਂਗਲ ਤਾਂਹ ਹੀ ਰੱਖਣੀ ਆ, ਥੱਲੇ ਨਹੀਂ ਰੱਖਣੀ। ਪਹਿਲੀ ਗੱਲ ਚੱਕਣੀ ਨਹੀਂ ਤੇ ਜੇ ਚੱਕ ਲਈ ਫਿਰ ਥੱਲੇ ਨਹੀਂ ਕਰਨੀ। ਇਹ ਅਸੂਲ ਆ ਕਿ ਇਹ ਨਹੀਂ ਕਿ ਇੱਕ ਜੱਫਾ ਖਾ ਕੇ ਫਿਰ ਦੂਜੀ ਉਂਗਲੀ ਫੇਰ ਖੜ੍ਹੀ ਕਰ ਦੇਣੀ। ਇਦਾਂ ਦਾ ਅਸੂਲ ਜਿਹਾ ਨਹੀਂ, ਇਦਾਂ ਦਾ ਸਿਸਟਮ ਸਹੀ ਜਿਹਾ ਨਹੀਂ ਲੱਗਦਾ। ਪਹਿਲੀ ਗੱਲ ਗੁੱਸਾ ਘੱਟ ਹੀ ਆਉਂਦਾ, ਜੇ ਆ ਜੇ ਤੇ ਫਿਰ ਰੋਗਾ ਜਿਵੇਂ ਕਹਿ ਦਈਏ, ਉਹ ਕਹਿੰਦਾ ਹੁੰਦਾ ਸੀ ਕਿ ਲੋਕਾਂ ਦੇ ਸਾਹਮਣੇ ਜਿਵੇਂ ਮਤਲਬ ਸੱਚ ਪ੍ਰੋਜੈਕਟ ਲਈ ਮਰਨਾ ਪੈਂਦਾ, ਸਿੱਧੂ ਕਹਿੰਦਾ ਹੁੰਦਾ ਸੀ ਹਨਾ। ਪਹਿਲਾਂ ਉਹੀ ਲੋਕ ਸਿੱਧੂ ਨੂੰ ਮਾੜਾ ਕਹਿੰਦੇ ਹੁੰਦੇ ਸੀ, ਉਹ ਸਿੱਧੂ ਨੂੰ ਅੱਜ ਲੋਕ ਚੰਗਾ ਕਹਿੰਦੇ ਆ। ਇਸ ਕਰਕੇ ਲੋਕਾਂ ਨੇ ਤੇ ਇੱਥੇ ਬਹੁਤ ਵੱਡਿਆਂ ਵੱਡਿਆਂ ਨੂੰ ਨਹੀਂ ਛੱਡਿਆ, ਅਸੀਂ ਕਿਹੜੀ ਗੱਲ ਆ, ਕੋਈ ਚੱਕਰ ਨਹੀਂ, ਨਾਰਮਲ।
ਅੱਛਾ, ਜ਼ਿਆਦਾਤਰ ਲੋਕ ਇਹ ਗੱਲ ਕਹਿੰਦੇ ਆ ਕਿ ਸੰਦੀਪ ਦਾ ਕਰਕੇ ਮੇਰਾ ਖਿਆਲ ਕਰਦੇ ਰਹਿੰਦੇ ਆ, ਕਿਉਂਕਿ ਉਹ ਕਹਿੰਦੇ ਜੀ ਸੰਦੀਪ ਦੀ ਫੈਡਰੇਸ਼ਨ ਦੂਸਰੀ ਆ, ਸੋ ਉਧਰ ਜ਼ਿਆਦਾ ਹੈਗਾ ਝੁਕਾਅ, ਇੱਧਰ ਸੰਦੀਪ ਦੀ ਫੈਡਰੇਸ਼ਨ ਦਾ ਕੋਈ ਗੱਲਬਾਤ ਨਹੀਂ, ਤਾਂ ਇਸ ਕਰਕੇ ਤੁਹਾਨੂੰ ਲੱਗਦਾ?
ਪਤਾ ਨਹੀਂ ਭਾਜੀ, ਸ਼ਾਇਦ ਮੇਰੇ ਹਿਸਾਬ ਨਾਲ ਇਸੇ ਕਰਕੇ ਕਰੀ ਜਾਂਦੇ, ਪਰ ਅਸੀਂ ਤੇ ਆਪ ਸੰਦੀਪ ਦੇ ਨਾਲ ਆ ਹਨਾ ਭਾਜੀ ਦੇ, ਜਿਵੇਂ ਸਾਨੂੰ ਵੀ ਬਹੁਤ ਦੁੱਖ ਆ ਉਹ ਚੀਜ਼ ਦਾ, ਬਹੁਤ ਜ਼ਿਆਦਾ ਦੁੱਖ ਆ, ਜਿਵੇਂ ਕਹਿ ਦਈਏ ਹਨਾ ਕਿ ਅਸੀਂ ਵੀ ਉਹਨਾਂ ਦੀ ਫੈਡਰੇਸ਼ਨ 'ਚ ਖੇਡਦੇ ਰਹੇ MLK 'ਚ, ਉਹਨਾਂ ਕਰਕੇ ਤਗੜੇ ਹੋਏ ਆ। ਹਾਂਜੀ ਹਨਾ, ਤੇ ਉਹਨਾਂ ਨੇ ਸਾਡੇ ਲਈ ਬਹੁਤ ਵੱਡਾ ਕੰਮ ਕੀਤਾ ਵਾ। 2.5 ਲੱਖ ਤੋਂ 2 ਲੱਖ ਪ੍ਰਾਈਜ਼, ਕਿੰਨਾ ਵੱਡੀ ਗੱਲ ਕੀਤੀ ਆ। ਉਤੋਂ ਬੈਸਟ ਨੂੰ ਅੱਗੇ ਲੱਖ, ਹਾਂਜੀ, ਅੱਗੇ ਲੱਖ 75 ਹੁੰਦਾ ਸੀ, ਪਲੇਅਰਾਂ ਨੂੰ ਕੁਛ ਆਉਂਦਾ ਨਹੀਂ, ਹੁਣ 2.5 ਲੱਖ ਦੋ, ਅਸੀਂ 20-20, 25-25 ਹਜ਼ਾਰ ਰੁਪਈਆ ਘਰ ਲੈ ਕੇ ਸ਼ਾਮਾਂ ਨੂੰ ਜਾਂਦੇ ਰਹੇ ਆ। ਬਹੁਤ ਵਧੀਆ ਕੀਤਾ ਭਾਜੀ ਸਾਡੇ ਲਈ, ਬਹੁਤ ਜ਼ਿਆਦਾ ਸਲੂਟ ਆ ਅੱਜ ਵੀ।
ਸੰਦੀਪ ਨੂੰ ਸਲੂਟ।
ਹਾਂ, ਪਰ ਸਾਡਾ ਇਹਦੇ ਵਿੱਚ ਕੀ ਕਸੂਰ ਆ ਹਨਾ, ਕਿ ਜੋ ਉਹਨਾਂ ਦੀ ਰੰਜਿਸ਼ ਹੋਊਗੀ, ਆਪਸੀ ਹੋਊਗੀ ਜਾਂ ਕਿੱਦਾਂ ਵਾ, ਜਾਂ ਇਹ ਕੰਮ ਪ੍ਰਸ਼ਾਸਨ ਦਾ ਵਾ ਕਿ ਜਿਨ੍ਹਾਂ ਨੇ ਇਨਸਾਫ ਦਾ ਹਨਾ, ਜਿਨ੍ਹਾਂ ਦਾ ਨਾਂ ਆਇਆ ਵਾ, ਸਾਨੂੰ ਨਹੀਂ ਪਤਾ ਕੌਣ ਆ ਜਾਂ ਕਿੱਦਾਂ ਵਾ, ਉਹਨਾਂ ਨੂੰ ਫੜਨਾ ਚਾਹੀਦਾ। ਅਸੀਂ ਤੇ ਕਹਿੰਦੇ ਆ ਸਜ਼ਾ ਮਿਲਣੀ ਚਾਹੀਦੀ ਆ, ਵਧੀਆ ਗੱਲ ਆ ਹਨਾ। ਜਿਨ੍ਹਾਂ ਦਾ ਮਾਂ ਦਾ ਪੁੱਤ ਚਲੇ ਗਿਆ, ਬਹੁਤ ਮਾੜੀ ਗੱਲ ਹੁੰਦੀ ਭਾਜੀ।
ਬਹੁਤ ਜ਼ਿਆਦਾ ਬੈਡ ਘਟਨਾ ਜਿਹੜੀ ਵਾਪਰੀ ਸੀਗੀ ਮਾਰਚ ਦੇ ਮਹੀਨੇ ਦੇ ਵਿੱਚ।
ਹਾਂਜੀ ਭਾਜੀ, ਮੈਂ ਤੇ ਖੁਦ ਉੱਥੇ ਹਾਂ ਭਾਜੀ।
ਅੱਛਾ ਜੀ।
ਹਾਂਜੀ, ਮੈਂ ਤੇ ਉਹ ਟੂਰਨਾਮੈਂਟ ਖੇਡਦਾ ਉੱਥੇ ਹਾਂ ਭਾਜੀ।
ਅੱਛਾ ਜੀ।
ਹਾਂਜੀ, ਮੈਂ ਤੇ ਉਹ ਟੂਰਨਾਮੈਂਟ ਖੇਡਦਾ ਪਿਆ ਹਾਂ ਜਦੋਂ ਭਾਜੀ ਨਾਲ ਇਦਾਂ ਮਤਲਬ, ਹਾਂਜੀ, ਮੈਂ ਤੇ ਇੱਕ ਕਿੱਲੇ ਦੇ ਮਤਲਬ ਕਿ ਆਪ ਵੇਖਿਆ ਜਿਵੇਂ ਹਨਾ, ਦੂਰੋਂ ਸਾਰਾ ਕੁਝ ਵੇਖਿਆ ਕਿੱਦਾਂ ਕਿੱਦਾਂ ਕੀ ਕੀ ਹੋਇਆ ਕਿ ਬਹੁਤ।
ਤੁਸੀਂ ਉਸ ਜਗ੍ਹਾ ਤੇ ਸੀਗੇ?
ਹਾਂਜੀ ਭਾਜੀ, ਉੱਥੇ ਹਾਂ ਮੈਂ ਖੁਦ।
ਤੁਸੀਂ ਮੌਜੂਦ ਸੀ ਜਿੱਦਣ ਇਹ ਅਟੈਕ ਹੋਇਆ?
ਹਾਂਜੀ ਭਾਜੀ, ਮੈਂ ਖੇਡਦਾ ਪਿਆ, ਮੇਰੀ ਇੱਕ ਕਬੱਡੀ ਪਈ ਆ ਤੇ ਮੁੜ ਕੇ ਆ ਇਦਾਂ ਦਾ ਕੰਮ ਹੋ ਗਿਆ, ਜਿਵੇਂ ਕਹਿ ਦਈਏ ਉਹਨਾਂ ਨੇ ਫਾਇਰਿੰਗ ਜਿਵੇਂ ਆਡੀਅੰਸ ਵੱਲ ਵੀ ਕੀਤੀ ਹਨਾ, ਤੇ ਫਿਰ ਭੱਜ ਹੀ ਜਾਣਾ, ਕੌਣ ਖੜਦਾ ਹੁੰਦਾ, ਤੁਹਾਨੂੰ ਪਤਾ ਹੀ ਆ।
ਰਾਈਟ।
ਤੇ ਮੁੜ ਕੇ ਜਦੋਂ ਆਣ ਕੇ ਅਸੀਂ ਵੇਖਿਆ ਮਤਲਬ ਹਨਾ ਚੱਕਿਆ ਤੇ ਬਹੁਤ ਅਸੀਂ ਤਾਂ ਆਪ ਉੱਥੇ, ਹਾਂਜੀ, ਉੱਥੇ ਮਤਲਬ ਕਿ ਜਾ ਕੇ ਇਦਾਂ ਵੇਖਿਆ ਜਿਵੇਂ ਸਾਰੇ ਪਲੇਅਰ ਹਾਂ, ਮੈਂ ਹਾਂ, ਸੱਤੂ ਖਡੂਰ ਸਾਹਿਬ ਵਾਲਾ ਸੀ, ਹੋਰ ਹੀ ਬਹੁਤ ਪਲੇਅਰ ਸੀ ਜਿਵੇਂ ਹਨਾ, ਤੇ ਅਸੀਂ ਜਾ ਕੇ ਜਿਵੇਂ ਵੇਖਿਆ ਉੱਥੇ ਬਹੁਤ ਹੌਸਲਾ ਨਹੀਂ ਪਿਆ ਬਾਅਦ 'ਚ ਭਾਜੀ ਵੇਖਣ ਦਾ ਕਿ ਆਹ ਕੀ ਹੋ ਗਿਆ ਯਾਰ ਹਨਾ, ਕਿ ਇੰਨਾ ਬੰਦਾ ਕੌਡੀ ਲਈ ਕਰਦਾ ਰਿਹਾ। ਤੇ
ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਉੱਥੇ ਲੈ ਕੇ ਵੀ ਗਏ ਹੋ ਨਾਲ ਜਾਂ ਕਿੱਦਾਂ?
ਹਾਂ ਭਾਜੀ, ਅਸੀਂ ਬਾਅਦ ਹਸਪੀਟਲ ਗਏ ਹਾਂ ਨਕੋਦਰ, ਨਕੋਦਰ ਹਸਪੀਟਲ ਗਏ ਹਾਂ, ਬਾਅਦ 'ਚ ਪਿੱਛੇ ਗਏ ਹਾਂ।
ਰਾਈਟ।
ਹਾਂਜੀ ਜੀ ਭਾਜੀ, SSP ਦਫ਼ਤਰ ਇਕੱਠੇ।
ਹੱਕ ਦੇ ਵਿੱਚ।
ਹਾਂਜੀ, SSP ਦਫ਼ਤਰ ਇਕੱਠੇ ਹੋਏ ਆ ਸਾਰੇ, ਅਰਸ਼ ਭਲਵਾਨ ਹੋਣੀ, ਮੱਖਣ ਭਲਵਾਨ ਹੋਣੀ, ਸਾਰੇ ਸਾਡੇ ਮਾਝੇ ਦੇ ਜਿੰਨੇ ਵੀ ਇਕੱਠੇ ਹੋਏ। ਅਸੀਂ ਤੇ ਚਲੋ ਛੋਟੇ ਆ, ਜਿਵੇਂ ਸੀਨੀਅਰ ਪਲੇਅਰ ਆ, ਮਤਲਬ ਕਿ ਉਹਨਾਂ ਦੇ ਹੱਕ 'ਚ ਪਹਿਲਾਂ ਜਾ ਕੇ ਜਿਵੇਂ ਕਹਿ ਦਈਏ SSP ਦਫ਼ਤਰ ਅਪੀਲ ਕੀਤੀ ਗਈ ਕਿ ਇਨਸਾਫ ਦਿਵਾਓ।
ਇਹ ਚੱਕਰ ਆ ਕਿ ਅਸੀਂ ਜਿਹਦੇ ਨਾਲ ਖੜੇ ਆ ਨਾ ਵਧੀਆ, ਜਿਵੇਂ ਮਤਲਬ ਸਾਰੇ ਹੀ ਖੜੇ ਸੀ ਪਲੇਅਰ, ਅਸੀਂ ਵੀ ਖੜੇ ਆ ਭਾਜੀ।
ਜੀ।
ਇਹ ਚੱਕਰ ਆ।
ਬਿਲਕੁਲ ਜੀ, ਅਸੀਂ ਵੀ ਅਪੀਲ ਕਰਦੇ ਹਾਂ ਇਸ ਸਰਕਾਰ ਮੂਹਰੇ ਅਤੇ ਪ੍ਰਸ਼ਾਸਨ ਮੂਹਰੇ, ਜਲਦੀ ਤੋਂ ਜਲਦੀ ਜਿਹੜੇ ਇਸ ਕਤਲ ਦੇ ਪਿੱਛੇ ਨੇ ਜਾਂ ਜਿਨ੍ਹਾਂ ਨੇ ਇਹ ਕਤਲ ਕਰਵਾਇਆ ਜਾਂ ਕੀਤਾ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ, ਕੋਈ ਵੀ ਹੋਵੇ ਚਾਹੇ। ਅਸੀਂ ਸੰਦੀਪ ਦੀ ਜਿਹੜੀ ਮੌਤ ਆ, ਇਹ ਅਸੀਂ ਨਿੰਦਾ ਕਰਦੇ ਆ, ਰੱਜ ਕੇ ਨਿੰਦਾ ਕਰਦੇ ਆ, ਔਰ ਜਿਹੜੇ ਬੰਦੇ ਨੇ ਵੀ ਇਹ ਕੰਮ ਕਰਾਇਆ ਬਹੁਤ ਮਾੜਾ ਕੀਤਾ, ਕੋਈ ਵੀ ਹੋਵੇ। ਜਿਸ ਜਿਸ ਬੰਦੇ ਦੀ ਵੈਰੀਫਿਕੇਸ਼ਨ ਚੰਗੀ ਤਰ੍ਹਾਂ ਹੋਣੀ ਚਾਹੀਦੀ ਆ, ਸਾਰੀ ਇਨਫੋਰਮੇਸ਼ਨ, ਸਾਰੀ ਇਨਕੁਆਇਰੀ ਹੋਣੀ ਚਾਹੀਦੀ ਆ, ਔਰ ਇਹ ਕੰਮ ਜਿਹਨੇ ਵੀ ਕਰਵਾਇਆ ਬਹੁਤ ਮਾੜਾ ਕੀਤਾ। ਔਰ ਇਹ ਇੱਕ ਕਾਲਾ ਦਿਨ ਸੀ ਜੀ 14 ਮਾਰਚ ਨੂੰ, ਬਹੁਤ ਕਾਲਾ ਦਿਨ ਸੀ ਕਬੱਡੀ ਲਈ।
ਹਾਂਜੀ ਭਾਜੀ, ਬਹੁਤ ਜ਼ਿਆਦਾ। ਹਾਂਜੀ।
ਕਦੇ ਨਾ।